ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪਰੰਤੂ ਉਸ ਤੋਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਉੱਤੇ ਭੜਕੀਆਂ ਹੋਈਆਂ ਨੇ ਤੇ ਉੱਥੇ ਹੀ ਪਹਿਲਾਂ ਬੀਜੇਪੀ ਦਾ ਵਿਰੋਧ ਕੀਤਾ ਤੇ ਹੁਣ ਦੱਸ ਦਈਏ ਕਿ ਮੰਤਰੀ ਮੀਤ ਹੇਅਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਸਿੱਧੀ ਚੇਤਾਵਨੀ ਕਿਸਾਨ ਜਥੇਬੰਦੀਆਂ ਨੇ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਹਾਂਗੀਰ ਮਸਲੇ ਦੇ ਉੱਤੇ ਹੱਲ ਕਰਨ ਦੇ ਲਈ ਕਿਹਾ ਗਿਆ ਸੀ ਤੇ ਉਹ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ ਤੇ ਹੁਣ ਮੰਤਰੀ ਮੀਤ ਹੇਅਰ ਨੂੰ ਸਿੱਧੀ ਚੇਤਾਵਨੀ ਕਿਸਾਨ ਜਥੇਬੰਦੀਆਂ ਨੇ ਦੇ ਦਿੱਤੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਕਿਸੇ ਵੀ ਲੀਡਰਾਂ ਨੂੰ ਜੇਕਰ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਵੜਨ ਨਹੀਂ ਦੇਵਾਂਗੇ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਸਰਕਾਰਾਂ ਤੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਧੂਰੀ ਬਲਾਕ ਦੇ ਸੰਗਰੂਰ ਇਸ ਹਲਕੇ ਦੇ ਪਿੰਡ ਜਹਾਂਗੀਰ ਦੀ ਜ਼ਮੀਨੀ ਮਸਲਾ ਹੈ, ਜਿਹੜਾ ਇੱਕ ਸਾਲ ਤੋਂ ਲਟਕਦਾ ਰਿਹਾ, ਪ੍ਰਸ਼ਾਸਨ ਦੇ ਧਿਆਨ 'ਚ ਹੈ। ਇੱਕ ਲੜਕੀ ਹੈ ਕਿਰਨਦੀਪ, ਜਿਹਦਾ ਪਿਤਾ ਗੁਰਚਰਨ ਸਿੰਘ ਦੀ ਡੈਥ ਹੋ ਗਈ। ਉਹਦੀ ਜ਼ਮੀਨ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਜ਼ਮੀਨ ਮਾਫੀਆ ਦਾ ਕਹਾਉਂਦਾ, ਉਹਨੇ ਨੱਪੀ ਹੋਈ ਹੈ ਜਬਰੀ। ਉਹ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ। ਉਹ ਹੱਕ ਜਦੋਂ ਕੋਰਟਾਂ ਕਾਟਾਂ ਦੇ ਵਿੱਚੋਂ ਉਹਦੇ ਹੱਕ 'ਚ ਕੁੜੀ ਦੇ ਹੱਕ 'ਚ ਫੈਸਲੇ ਹੋਏ ਹੋਏ ਆ ਤੇ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਹੋਈ ਹੈ, ਸਾਰੀ ਗੱਲਬਾਤ ਸਾਰੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਪ੍ਰਸ਼ਾਸਨ ਵੀ ਮੰਨਿਆ, ਬਿਊਰੋਕ੍ਰੇਸੀ ਮੰਨਿਆ, ਡੀਸੀ ਤੇ ਐਸਐਸਪੀ ਦਾ ਮੰਨਿਆ ਵੀ ਹਾਂ, ਤੁਹਾਡਾ ਮਸਲਾ ਜਾਇਜ਼ ਹੈ, ਕੁੜੀ ਦੀ ਹੱਕ ਦਾ, ਉਹਨੂੰ ਕਬਜ਼ਾ ਦਵਾਇਆ। ਪਰ ਇੱਕ ਸਾਲ ਹੋ ਗਿਆ ਲਟਕਦੇ ਨੂੰ, ਇਹ ਮਸਲੇ ਦਾ ਹੱਲ ਨਹੀਂ ਹੋਇਆ। ਇਹ ਮਸਲਾ ਹੁਣ ਅਸੀਂ ਮੀਤ ਹੇਅਰ ਕੋਲ ਵੀ ਰੱਖਿਆ, ਕਿਉਂਕਿ ਅਸੀਂ ਜਦੋਂ ਪਹਿਲਾਂ ਦਿੱਤੇ ਨੇ ਚੇਤਾਵਨੀ ਪੱਤਰ ਮੰਡੀਆਂ ਦੇ ਸੰਬੰਧ 'ਚ, ਉਸ ਦਿਨ ਇਹਦੇ ਘਰ ਮੂਹਰੇ ਵੀ ਆਏ ਸੀ। ਇਹਦੇ ਵੀ ਧਿਆਨ 'ਚ ਲਿਆ, ਇਹਨੇ ਪੰਦਰਾਂ ਦਿਨ ਮੰਗੇ ਸਾਰੀ ਗੱਲਬਾਤ ਸੁਣ ਕੇ ਪੜ੍ਹ ਕੇ, ਤੇ ਪੰਦਰਾਂ ਦਿਨ ਦੀ ਜਗ੍ਹਾ ਤੇ ਅੱਜ ਮੇਰੇ ਖਿਆਲ ਸਤਾਰਾਂ ਅਠਾਰਾਂ ਦਿਨ ਹੋ ਗਏ, ਇਹ ਮਸਲਾ ਵੀ ਉਹਨਾਂ ਨੇ ਹੱਲ ਨਹੀਂ ਕੀਤਾ। ਇਸ ਕਰਕੇ ਅਸੀਂ ਫੈਸਲਾ ਕੀਤਾ ਜਥੇਬੰਦੀਆਂ ਨੇ ਕਿ ਅੱਜ ਤੋਂ ਪੰਦਰਾਂ ਦਿਨ ਨੂੰ ਹੋਰ ਦੇ ਕੇ, ਅੱਜ ਵੀਹ ਤਰੀਕ ਹੈ, ਪੰਜ ਮਈ ਨੂੰ ਉਹਦੇ ਬਾਰ ਦੇ ਅੱਗੇ ਪੱਕਾ ਧਰਨਾ ਮਾਰਿਆ ਜਾਊਗਾ। ਉਹ ਜਿੱਥੇ ਵੀ ਪਿੰਡਾਂ 'ਚ ਜਾਊਗਾ ਉਹਦਾ ਵਿਰੋਧ।
ਅ, ਅੱਜ ਕਿਸੇ ਮੰਤਰੀ ਨਾਲ ਜਾਂ ਕਿਸੇ ਨਾਲ ਮੀਟਿੰਗ ਹੋਈ ਜਾਂ ਬ- ਜੈਸੇ ਮੁੱਖ ਮੰਤਰੀ ਦਾ ਏਰੀਆ ਧੂਰੀ ਹੈ ਹਲਕਾ, ਕਿਸੇ ਨਾਲ ਗੱਲ ਹੋਈ?
ਨਹੀਂ, ਕਿਸੇ ਨਾਲ ਮੀਟਿੰਗ ਨਹੀਂ ਹੋਈ। ਉਸੇ ਨਾਲ ਮੀਟ ਮੀਤ ਹੇਅਰ ਨਾਲ ਮੀਟਿੰਗ ਉਦੋਂ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਵੀ ਉਹਦੇ ਨਾਲ ਕੱਲ੍ਹ ਕੱਲ੍ਹ ਮਿਲੇ ਕਿ ਪਰਸੋਂ ਸਾਡਾ ਇੱਕ ਡੈਪੂਟੇਸ਼ਨ ਉਹਨਾਂ ਨੂੰ ਫਿਰ ਮਿਲਿਆ, ਉਹਦੇ ਕੋਈ ਗੱਲ ਰਾਹ ਨਹੀਂ।
ਕੱਲੇ ਮੀਤ ਹੇਅਰ ਤੱਕ ਰਹੂ ਕਿ ਹੋਰ ਵੀ ਆ, ਅ, ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ?
ਇਹ ਸਰਕਾਰ ਦੇ ਖਿਲਾਫ ਹੀ ਹੈ ਤਾਂ ਆਮ ਆਦਮੀ ਦੇ ਤਾਂ ਇਹਦਾ ਸੰਕੇਤ ਹੈ ਜਾਂ ਕਿਉਂਕਿ ਉਹਨਾਂ ਦਾ ਹਲਕਾ, ਉਹ ਚੋਣ ਲੜ ਰਹੇ ਨੇ ਇਸ ਹਲਕੇ ਦੇ ਵਿੱਚੋਂ, ਉਹਨਾਂ ਨੇ ਲੋਕਾਂ 'ਚ ਜਾਣਾ ਹੈ, ਉਹਨਾਂ ਦਾ ਇਹ ਮੌਕਾ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣ ਦਾ, ਤੇ ਸਾਡਾ ਇਹ ਮੌਕਾ ਹੈ ਆਪਣੀ ਸਮੱਸਿਆ ਦਾ ਫੌਰੀ ਹੱਲ ਕਰਾਉਣ ਦਾ।
ਦੇਖੋ, ਅਸੀਂ ਜਥੇਬੰਦੀ ਦੀ ਸਾਰੀ ਸੂਬੇ ਦੀ ਟੀਮ ਆ, ਸਾਡੇ ਜ਼ਿਲ੍ਹੇ ਅਹੁਦੇਦਾਰ ਹੈਗੇ ਆ। ਜੇ ਪੂਰਾ ਹੀ ਰੋਸ ਹੈ, ਰੋਸ ਇਸ ਗੱਲ ਕਰਕੇ ਹੈ ਕਿ ਕੋਰਟ ਨੇ ਫੈਸਲਾ ਕੀਤਾ ਹੋਵੇ, ਕਿਹੜੇ ਪਟਵਾਰੀ ਨੂੰ ਜਾਂ ਤਹਿਸੀਲਦਾਰ ਨੂੰ ਅਧਿਕਾਰ ਹੈ ਕਿ ਉਹਦਾ ਕੋਰਟ ਦਾ ਫੈਸਲਾ ਲੱਦ ਕੇ ਉਹ ਜਿਹੜਾ ਸਾਬਕਾ ਸਰਪੰਚ ਹੈ ਗੁਰਚਰਨ ਸਿੰਘ, ਉਹਦੇ ਨਾਂ ਇੰਤਕਾਲ ਚੜਾ ਦੇ, ਉਸ ਮੌਕੇ ਚੜਾ ਦੇ ਜਿੱਦੇ ਕੋਰਟ ਲੱਗੀ ਨਹੀਂ, ਛੁੱਟੀ ਦਾ ਦਿਨ ਹੈ ਤੇ ਕਰੋਨਾ ਵੇਲੇ ਤਾਂ ਅਸੀਂ ਲੋਕ ਵੀ ਨਹੀਂ ਸੀ ਬਾਹਰ ਨਿਕਲ ਰਹੇ, ਉਸ ਮੌਕੇ ਕੀਤਾ ਹੋਵੇ।
ਸਾਡੇ ਨਾਲ ਸਾਲ ਤੋਂ ਪਹਿਲਾਂ ਵਾਅਦਾ ਕੀਤਾ ਪ੍ਰਸ਼ਾਸਨ ਨੇ, ਐਸਐਸਪੀ ਤੇ ਡੀਸੀ ਸਾਹਿਬ ਨੇ, ਕਿ ਸਾਨੂੰ ਦੋ ਮਹੀਨੇ ਦਿਓ, ਸਾਨੂੰ ਕਿਹੜਾ ਪੰਤਾਲੀ ਲਾਉਣੀ ਪਊ, ਕਿਉਂਕਿ ਅਸੀਂ ਉਹ ਝੋਨਾ ਬੀਜ ਲਿਆ ਸੀਗਾ ਵੀ ਉਸ ਪਰਿਵਾਰ ਤੋਂ ਤਾਂ ਵੀ ਆ ਜਾਓ ਭਾਈ ਜਿਹਨੇ ਦੇਖਣਾ ਹੈ। ਸਾਨੂੰ ਕਹਿੰਦੇ ਵੀ ਪੰਤਾਲੀ ਲਾਉਣੀ ਪਊ, ਪਰ ਦੋ ਮਹੀਨਿਆਂ ਬਾਅਦ ਤੁਹਾਡੇ ਨਾਲ ਹੋ ਜਾਊ। ਅਸੀਂ ਮੰਨਿਆ ਵੀ ਚੱਲ ਵੀ ਇੱਕ ਫਸਲ ਦੀ ਗੱਲ ਹੈ। ਸਾਡਾ ਖੜਾ ਝੋਨਾ ਸੁੱਕਿਆ ਜਿਹਦਾ ਜਿਹੜਾ ਅਸੀਂ ਕਬਜ਼ਾ ਲੈ ਲਿਆ ਸੀਗਾ। ਉਸ ਤੋਂ ਬਾਅਦ ਸਾਲ ਲੰਘ ਗਿਆ। ਹੁਣ ਜਦੋਂ ਅਸੀਂ ਮੀਤ ਹੇਅਰ ਸਾਹਿਬ ਨੂੰ ਮਿਲੇ ਆ, ਉਹਨਾਂ ਦੇ ਨਾਲ ਪਟਵਾਰੀ ਸਾਹਿਬ ਸੀ ਇੱਕ, ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ, ਉਹ ਕਹਿੰਦੇ ਵੀ ਤੁਹਾਡੀ ਗੱਲ ਠੀਕ ਹੈ ਜਮਾਂ। ਸਾਨੂੰ ਵਾਅਦਾ ਕਰਕੇ ਸਾਡੇ ਬੈਠਿਆਂ ਤੋਂ ਤਿੰਨ ਚਾਰ ਨੂੰ ਫੋਨ ਵੀ ਕਰਦੇ, ਡੀਸੀ ਸਾਹਿਬ ਨੂੰ ਵੀ ਕਰਦਾ ਫੋਨ, ਤਾਂ ਹਾਲਿਆਂ ਨੂੰ ਕਿਸੇ ਨੂੰ ਹੋਰ ਨੂੰ ਵੀ ਕੀਤਾ। ਜਿਵੇਂ ਸਾਡੀ ਫੋਨਾਂ 'ਚ ਤਾਂ ਖਾਸੀ ਤਸੱਲੀ ਕਰਾਈ ਉਹਨਾਂ ਨੇ, ਪਰ ਅਮਲ ਦੇ ਵਿੱਚ ਡੱਕੇ ਨਹੀਂ। ਨਾ ਤਹਿਸੀਲਦਾਰ ਦੇ ਉੱਤੇ ਪਟਵਾਰੀ ਦੇ ਖਿਲਾਫ ਤਾਂ ਕੀ ਕਾਰਵਾਈ ਹੋਣੀ ਹੈ, ਜਿਹਨੇ ਚੁਤਾਲੀ ਦਫਾ ਦੇ ਪੰਤਾਲੀ ਲੱਗੀ ਤੋਂ ਜਦੋਂ ਉਹ ਟਰਾਂਸਫਾਰਮਰ ਲਾ ਲਿਆ। ਨਹੀਂ ਬਣਦਾ ਸੀ ਵੀ ਪੰਤਾਲੀ ਤੋੜ ਤੇ ਨੂੰ ਫੜ ਕੇ ਅੰਦਰ ਕਰਦੇ। ਇਨਸਾਫ ਦੀ ਗੱਲ ਸੀ ਵੀ ਤਹਿਸੀਲਦਾਰ ਤੇ ਪਟਵਾਰੀ ਨੂੰ ਫੜ ਕੇ ਅੰਦਰ ਕਰਦੇ, ਜਿਹੜੀ ਜ਼ਮੀਨ ਦੀ ਮਾਲਕ ਉਹਨੂੰ ਉਹ ਦਿੰਦੇ। ਦੂਜੀ ਜਿਹੜੀ ਜ਼ਮੀਨ ਹੈ ਨੌ ਵਿੱਘੇ, ਉਹਦੇ ਚਾਚੇ ਦੀ ਹੈ, ਉਹਨੇ ਇਹਨੂੰ ਦਿੱਤਾ ਹੋਇਆ, ਮੁਖਤਿਆਰਨਾਮਾ ਦਿੱਤਾ ਹੋਇਆ, ਯਾਨੀ ਉਹਦੇ 'ਚ ਵੀ ਵੰਡਣ ਵਾਸਤੇ ਹਜੇ ਰੋਕ ਲੱਗੀ ਹੋਈ ਹੈ ਇੱਕ ਹਿਸਾਬ ਨਾਲ। ਤੇ ਅੱਜ ਉਹੀ ਜਿਹੜਾ ਇਹ ਗੁਰਚਰਨ ਹੈ, ਸਾਬਕਾ ਸਰਪੰਚ ਹੈ, ਇਹਨਾਂ ਦੇ ਚੋਣ ਦਫ਼ਤਰ 'ਚ ਬੈਠਾ ਆਪ ਵਾਲਿਆਂ ਦੇ। ਇਸ ਕਰਕੇ ਉਹ ਬਹੁਤ ਵੱਧ ਪਿਆਰਾ ਹੋ ਗਿਆ। ਤੇ ਜਿੱਦੇ ਅਸੀਂ ਮਿਲਣਾ ਸੀਗਾ, ਕਹਿੰਦਾ ਸਾਨੂੰ ਤਾਂ ਲੱਗਿਆ ਵੀ ਕੋਈ ਸਾਡਾ ਆਮ ਲੋਕਾਂ ਦੀ ਕੋਈ ਹੈਗਾ। ਅਸੀਂ ਉਹਦੇ ਜਿਹਦੇ ਉਹਨਾਂ ਨਾਲ ਗੱਲਬਾਤ ਹੋਈ ਹੈ, ਤੁਸੀਂ ਆਹ ਜਿਹੜੀ ਥਾਂ ਤੇ ਬੈਠੇ ਹੋ ਥੱਲੇ ਤੁਹਾਡੇ ਧਰਤੀ ਹੈ, ਸਾਨੂੰ ਆਮ ਲੋਕਾਂ ਨੇ ਬਹਾਇਆ ਇੱਥੇ। ਹੁਣ ਜਿਹੜੇ ਤੁਹਾਨੂੰ ਆਮ ਦੇਖਣ ਲੱਗ ਗਏ ਜਾਂ ਕੀੜੇ ਮਕੌੜੇ ਦੇਖਣ ਲੱਗ ਗਏ ਜੇ ਕਹਿਣਾ ਹੁਣ।
ਪਿਛਲੇ ਦਿਨਾਂ 'ਚ ਮੰਤਰੀ ਨਾਲ ਮੁਲਾਕਾਤ ਵੀ ਹੋਈ ਸੀ ਜੀ, ਕੋਈ ਮੀਟਿੰਗ ਰੱਖੀ ਗਈ?
ਪਹਿਲਾਂ ਤਾਂ ਉਹਦੀ ਹੋਈ ਹੈ ਜੀ ਮੀਟਿੰਗ, ਜਿਹਦੇ ਉਹਦੇ ਬਾਹਰ 'ਚ ਬੈਠੇ ਸੀਗੇ।
ਚਾਰ ਤਰੀਕ ਨੂੰ ਹੋਈ ਪਹਿਲਾਂ।
ਇਹ ਹਾਂ ਚਾਰ ਨੂੰ ਹੋਈ ਹੈ।
ਚਾਰ ਨੂੰ ਹੋਈ ਹੈ।
ਉਸ ਤੋਂ ਬਾਅਦ ਇਹ ਆ ਦੋ ਤਿੰਨ ਕੁ ਦਿਨ ਹੋ ਗਏ ਮੈਨੂੰ, ਡੇਢ ਦਿਨ ਸ਼ਾਇਦ ਪਰਸੋਂ ਹੋਈ ਹੈ।
ਪਰਸ ਪਰਸ ਪਰਸੋਂ ਸ਼ਾਮ ਨੂੰ ਮਿਲਿਆ।
ਇਹ ਸਾਡੇ ਜ਼ਿਲ੍ਹੇ ਵਾਲੇ ਮਿਲੇ ਆ, ਸਾਡੇ ਸੂਬੇ ਦੇ ਆਗੂ ਹੈਗੇ ਆ ਜਗਤਾਰ ਸਿੰਘ ਕਾਲਾ ਝਾੜ, ਇਹ ਮਿਲੇ ਆ। ਜਦ ਉਹਨੂੰ ਕਿਹਾ ਵੀ ਯਾਰ ਜ਼ਮੀਨ ਦੀ ਗੱਲ ਤਾਂ ਤੁਸੀਂ ਕਦੋਂ ਕਰਕੇ, ਸਾਨੂੰ ਸਮਝ ਨਹੀਂ ਆਉਂਦੀ। ਭਲਾ ਇਹ ਜਿਹਨੇ ਟਰਾਂਸਫਾਰਮਰ ਲਾ ਲਿਆ ਉਹ ਤੇ ਵੀ ਪਰਚਾ ਦਰਜ ਨਹੀਂ,
ਟਰਾਂਸਫਾਰਮਰ ਨਹੀਂ ਰੱਖਿਆ ਗਿਆ।
ਨਾ ਟਰਾਂਸਫਾਰਮਰ ਰੱਖਿਆ ਗਿਆ। ਜਿਹਦੇ ਡੀਸੀ ਨਾ ਹੋਈ, ਉਹਨੇ ਤਾਂ ਫੋਨ ਮਾਰਿਆ ਬਿਜਲੀ ਵਾਲਿਆਂ ਨੂੰ, ਕਹਿੰਦੇ ਤਿੰਨ ਵਜੇ ਤੁਹਾਡਾ ਟਰਾਂਸਫਾਰਮਰ ਠੀਕ ਹੋ।
ਉਨੱਤੀ ਮਾਰਚ ਦੀ ਗੱਲ ਆ।
ਇਹ ਉਨੱਤੀ ਮਾਰਚ ਦੀ ਗੱਲ, ਜੇ
ਹੁਣ ਸਿੰਘ ਅਲਾ ਮੈਂ ਜਿਹੜਾ ਐਲਾਨ ਕੀਤਾ, ਹੁਣ ਪੂਰਾ ਵਿਰੋਧ ਕੀਤਾ ਜਾਊਗਾ ਆਉਣ ਵਾਲੇ ਦਿਨਾਂ 'ਚ ਨਾ?
ਕੋਈ ਰੌਲੇ ਨਹੀਂ ਹੈਗਾ, ਵਿਰੋਧ ਨਹੀਂ ਚੰਗਿਆੜ ਕਢਾ ਦਿਆਂਗੇ।
ਕਿੰਨੇ ਦਿਨਾਂ ਦਾ ਟਾਈਮ?
ਅਸੀਂ ਪੰਜ ਦਾ ਦਿੱਤਾ ਹੋਇਆ ਧਰਨਾ ਸ਼ੁਰੂ ਕਰਾਂਗੇ ਇਹਦੇ ਬਾਅਦ ਚ, ਤੇ ਉਦੋਂ ਤੋਂ ਹੀ ਇਹ ਜਿਹੜੇ ਪਿੰਡਾਂ ਜਾਊਗਾ ਉੱਥੇ ਤਾਂ ਵਿਰੋਧ ਕਰਨਾ ਹੀ ਹੈ। ਦੂਜੇ ਜਿਹੜੇ ਪਿੰਡ ਕੋਈ ਬਚਦੇ ਵੀ ਹੋਣ, ਅਸੀਂ ਸਾਰੇ ਪਿੰਡਾਂ ਜਾ ਕੇ ਆਪਣੀ ਰਾਮ ਕਹਾਣੀ ਦੱਸਾਂਗੇ ਲੋਕਾਂ ਨੂੰ ਕਿ ਆਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਭਾਈ ਪਿੰਡਾਂ 'ਚ ਚੱਲੂ ਤਾਂ ਸੱਥਾਂ 'ਚ ਚੱਲੂ, ਆਹ ਸੁਣਦੀ ਹੈ ਇਹ।